ਨਗਰ ਕੌਂਸਲ ਤਰਨਤਾਰਨ ਦੀਆਂ ਚੋਣਾਂ ਬੜੇ ਲੰਮੇ ਸਮੇਂ ਤੋਂ ਰੁਕੀਆਂ ਹੋਈਆਂ ਸਨ ਤੇ ਹਰ ਵਰਗ ਦੀ ਇਹਨਾਂ ਚੋਣਾਂ ਦੇ ਉੱਤੇ ਨਜ਼ਰ ਸੀ, ਕਿਉਂਕਿ ਨਗਰ ਕੌਂਸਲ ਤਰਨਤਾਰਨ ਕਰੋੜਾਂ ਰੁਪਈਆਂ ਦੇ ਘਪਲੇ ਕਰਨ ਦੇ ਵਿੱਚ ਸੁਰਖੀਆਂ ਦੇ ਵਿੱਚ ਆਈ ਸੀ। ਉਹ ਘਪਲੇ ਜ਼ਾਹਰ ਹੋਏ, ਅਫਸਰਾਂ ਦੇ ਉੱਤੇ ਪਰਚੇ ਦਰਜ ਹੋਏ, ਪਰ ਬਾਅਦ ਵਿੱਚ ਉਹਨਾਂ ਘਪਲਿਆਂ ਦਾ ਕੋਈ ਵੀ ਸਿੱਟਾ ਨਹੀਂ ਨਿਕਲਿਆ। ਹੁਣ ਦਸ ਸਾਲ ਬਾਅਦ ਇਹ ਚੋਣਾਂ ਫਿਰ ਹੋਣ ਜਾ ਰਹੀਆਂ ਨੇ। ਨਗਰ ਕੌਂਸਲ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ, ਭਾਜਪਾ ਔਰ ਕਾਂਗਰਸ ਦੇ ਉਮੀਦਵਾਰ ਇਸ ਵਕਤ ਨਿੱਤਰੇ ਹੋਏ ਨੇ। ਸਾਡੇ ਨਾਲ ਇਸ ਵਕਤ ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਹਰਜੀਤ ਸਿੰਘ ਨੇ। ਉਹਨਾਂ ਦੇ ਨਾਲ ਗੱਲਬਾਤ ਕਰਕੇ ਜਾਣਦੇ ਹਾਂ ਕਿ ਆਖਰ ਉਹਨਾਂ ਦੀ ਕਿਹੜੀ ਰਣਨੀਤੀ ਹੈ ਔਰ ਕਿੰਨ੍ਹਾਂ ਮੁੱਦਿਆਂ ਨੂੰ ਲੈ ਕੇ ਉਹ ਚੋਣ ਲੜ ਰਹੇ ਨੇ, ਕਿਉਂਕਿ ਤੇਈ ਵਾਰਡਾਂ ਦੇ ਵਿੱਚ ਉਹਨਾਂ ਦੇ ਉਮੀਦਵਾਰ ਜਿਹੜੇ ਨੇ ਉਹ ਨਿੱਤਰ ਚੁੱਕੇ ਨੇ। ਦੋ ਵਾਰਡਾਂ ਤੋਂ ਉਹਨਾਂ ਦੇ ਕਾਗਜ਼ ਜਿਹੜੇ ਨੇ ਉਹ ਅਯੋਗ ਕਰਾਰ ਦਿੱਤੇ ਗਏ ਨੇ। ਕੀ ਕਾਰਨ ਰਹੇ ਨੇ ਇਹ ਤਾਂ ਪ੍ਰਸ਼ਾਸਨ ਜਾਣਦਾ ਏ, ਪਰ ਹੁਣ ਤੇਈ ਉਮੀਦਵਾਰ ਭਾਜਪਾ ਦੇ ਚੋਣ ਮੈਦਾਨ ਦੇ ਵਿੱਚ ਨੇ। ਆਮ ਆਦਮੀ ਪਾਰਟੀ, ਕਾਂਗਰਸ, ਇਹਨਾਂ ਸਭ ਦੇ ਵਿੱਚ ਕਿਸ ਦੇ ਨਾਲ ਉਹਨਾਂ ਦੀ ਟੱਕਰ ਹੈ, ਇਹ ਜਾਣਦੇ ਹਾਂ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਭਾਜੀ ਤੁਹਾਡਾ ਸਾਡੇ ਚੈਨਲ ਤੇ।
ਤੁਹਾਡਾ ਧੰਨਵਾਦ, ਤੁਸੀਂ ਹਮੇਸ਼ਾ ਹੀ ਹੱਕ ਸੱਚ ਦੀ ਆਵਾਜ਼ ਨੂੰ ਬੁਲੰਦ ਕੀਤਾ। ਅੱਜ ਭਾਰਤੀ ਜਨਤਾ ਪਾਰਟੀ ਦੇ ਮੁੱਖ ਦਫ਼ਤਰ ਵਿਖੇ ਪਹੁੰਚਣ ਤੇ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦ ਕਰਦਾ।
ਬੜੇ ਲੰਮੇ ਸਮੇਂ ਤੋਂ ਹਰ ਵਰਗ ਦੀ ਨਜ਼ਰ ਨਗਰ ਕੌਂਸਲ ਚੋਣਾਂ ਤਰਨਤਾਰਨ ਤੇ ਸੀ। ਪੰਜਾਬ ਭਰ ਦੇ ਵਿੱਚ ਪਿਛਲੇ ਦਿਨੀ ਹੋ ਚੁੱਕੀਆਂ ਨੇ, ਤਰਨਤਾਰਨ ਦੇ ਵਿੱਚ ਫਿਰ ਰੁਕਾਵਟ ਪਈ, ਪਰ ਹੁਣ ਤਿੰਨ ਮਾਰਚ ਨੂੰ ਇਹ ਚੋਣਾਂ ਹੋਣ ਜਾ ਰਹੀਆਂ ਨੇ, ਦੋ ਦੋ ਮਾਰਚ ਨੂੰ।
ਦੋ
ਕੀ ਕਹਿਣਾ ਚਾਹੁੰਦੇ ਹੋ?
ਤੁਹਾਡੇ ਸਾਹਮਣੇ ਆ ਜੀ ਕਿ ਜਿਸ ਦਿਨ ਇਲੈਕਸ਼ਨ ਅਨਾਉਂਸ ਹੋਈ ਹੈ ਤੇ ਉਸ ਦਿਨ ਤੋਂ ਹੀ ਸੱਤਾਧਰ ਪਾਰਟੀ ਦੇ ਪੱਬਾਂ ਭਾਰ ਹੋ ਕੇ ਉਹਨਾਂ ਦੀ ਮਨਸ਼ਾ ਸੀ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜੋ ਪਿਛਲੇ ਸਮੇਂ ਦੇ ਵਿੱਚ ਕਰਦੇ ਰਹੇ ਨੇ, ਚਾਹੇ ਪੰਚਾਇਤੀ ਇਲੈਕਸ਼ਨਾਂ ਲਾ ਲਓ, ਚਾਹੇ ਨਗਰ ਕੌਂਸਲ ਦੀਆਂ ਇਲੈਕਸ਼ਨਾਂ ਲਾ ਲਓ, ਜੋ ਅੱਜ ਤੋਂ ਸਮੇਂ ਤੋਂ ਪਹਿਲਾਂ ਹੋ ਚੁੱਕੀਆਂ ਨੇ, ਤੇ ਉਹਨਾਂ ਲੋਕਾਂ ਦੀ ਕਿਤੇ ਨਾ ਕਿਤੇ ਮਨਸ਼ਾ ਸੀ ਕਿ ਨਗਰ ਕੌਂਸਲ ਤਰਨਤਾਰਨ ਦੇ ਵਿੱਚ ਹੀ ਇਨ ਬਿਨ ਇਦਾਂ ਹੀ ਕਰਾਂਗੇ। ਤੁਹਾਡੇ ਸਾਹਮਣੇ ਆ ਪਿਛਲੇ ਦੋ ਦਿਨਾਂ ਤੋਂ ਨਾਮਜ਼ਦਗੀਆਂ ਭਰ ਰਹੇ ਸੀ। ਕੱਲ੍ਹ ਦਾ ਵੀ ਜਿਹੜਾ ਸਕਰੂਟਨੀ ਦਾ ਟਾਈਮ ਸਾਰੇ ਮੀਡੀਆ ਪੱਤਰਕਾਰ ਭਾਈਚਾਰਾ ਨੇ ਅੱਖੀਂ ਵੇਖਿਆ। ਇਹਨਾਂ ਵੱਲੋਂ ਕੋਈ ਕਸਰ ਨਹੀਂ ਰਹੀ ਆਮ ਆਦਮੀ ਪਾਰਟੀ ਵੱਲੋਂ। ਸੱਤਾਧਰ ਦੀ ਪਾਰਟੀ ਨੇ ਰੱਜ ਕੇ ਲੋਕਤੰਤਰ ਦਾ ਘਾਣ ਵੀ ਕੀਤਾ, ਉਮੀਦਵਾਰਾਂ ਕੋਲੋਂ ਖੋਹ ਖੋਹ ਕੇ ਫਾਈਲਾਂ ਵੀ ਪਾੜੀਆਂ। ਸਕਰੂਟਨੀ ਦੇ ਦੌਰਾਨ ਸਾਡੇ ਕਈ ਉਮੀਦਵਾਰਾਂ ਨੂੰ ਸੁਣਿਆ ਹੀ ਨਹੀਂ ਗਿਆ, ਪਰ ਜਿਉਂ ਹੀ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਨੂੰ ਪਤਾ ਲੱਗਾ ਕਿ ਇਹ ਸੱਤਾਧਾਰ ਆਮ ਆਦਮੀ ਪਾਰਟੀ ਭਾਰਤੀ ਜਨਤਾ ਪਾਰਟੀ ਦੇ ਨਾਮਜ਼ਦਗੀ ਪੱਤਰ ਰੱਦ ਕਰਵਾਉਣ ਦੇ ਚੱਕਰ 'ਚ ਹੈ। ਪਹਿਲਾਂ ਤਾਂ ਭਰਵਾਉਣ ਵੇਲੇ, ਜਦੋਂ ਅਸੀਂ ਨਾਮਜ਼ਦਗੀ ਪੱਤਰ ਭਰਵਾਉਣ ਵੇਲੇ ਗਏ, ਉਦੋਂ ਰੱਜ ਕੇ ਇਹਨਾਂ ਨੇ ਗੁੰਡਾਗਰਦੀ ਕੀਤੀ ਤੇ ਜਿਸ ਦਿਨ ਸਿਕਿਉਰਿਟੀ ਹੋਣੀ ਸੀ ਉਦੋਂ ਇਹਨਾਂ ਨੇ ਪੂਰੇ ਪੱਬਾਂ ਭਾਰ ਹੋ ਕੇ ਕੋਸ਼ਿਸ਼ ਕੀਤੀ ਕਿ ਅਸੀਂ ਨਾਮਜ਼ਦਗੀ ਪੱਤਰਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਰੱਦ ਕਰਵਾਇਆ ਜਾਵੇ। ਤੇ ਮੇਰਾ ਸਿਰ ਝੁਕਦਾ ਭਾਰਤੀ ਜਨਤਾ ਪਾਰਟੀ ਦੇ ਸਮੁੱਚੇ ਵਰਕਰਾਂ ਅੱਗੇ। ਮੇਰੇ ਕੋਲ ਯੋਗ ਸ਼ਬਦ ਨਹੀਂ ਹੈ ਕਿ ਮੈਂ ਕਿੰਨਾ ਸ਼ਬਦਾਂ ਦੇ ਨਾਲ ਆਪਣੇ ਵਰਕਰਾਂ ਦਾ ਧੰਨਵਾਦ ਕਰ ਸਕਾਂ ਕਿ ਜਿਨ੍ਹਾਂ ਨੇ ਨਾਮਜ਼ਦਗੀ ਤੋਂ ਲੈ ਕੇ ਕੱਲ੍ਹ ਤੱਕ ਸਕਰੂਟਨੀ ਤੱਕ ਇਸ ਸੱਤਾਧਰ ਪਾਰਟੀ ਨੂੰ ਇੱਕ ਵਾਰੀ ਦੱਸ ਦਿੱਤਾ ਕਿ ਆਉਣ ਵਾਲਾ ਟਾਈਮ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਨੂੰ ਲੋਕ ਸੇਵਾ ਕਰਨ ਦਾ ਜਿਹੜਾ ਉਹ ਮਨ ਬਣਾ ਚੁੱਕੇ ਹੈ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀਆਂ ਰੀਤੀਆਂ ਨੀਤੀਆਂ ਤੋਂ ਖੁਸ਼ ਨੇ ਲੋਕ ਤੇ ਇਹਨਾਂ ਦੀ ਸੱਤਾਧਰ ਪਾਰਟੀ ਦੀ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਦੇ ਅੱਗੇ ਇੱਕ ਵੀ ਪੇਸ਼ ਨਹੀਂ ਗਈ ਤੇ ਪੱਚੀਆਂ ਦੇ ਵਿੱਚੋਂ ਅਸੀਂ ਤੇਈ ਨਾਮਜ਼ਦਗੀ ਪੱਤਰ ਜਿਹੜੇ ਉਹ ਸਫਲ ਬਣਾਉਣ ਦੇ ਵਿੱਚ ਸਮੁੱਚੀ ਭਾਰਤੀ ਜਨਤਾ ਪਾਰਟੀ ਦੀ ਜ਼ਿਲ੍ਹਾ ਤਰਨਤਾਰਨ ਦੀ ਟੀਮ ਜਿਹੜੀ ਕਾਮਯਾਬ ਰਹੀ।
ਹੁਣ ਕਿਹੜੇ-ਕਿਹੜੇ ਮੁੱਦੇ ਨੇ ਜਿਨ੍ਹਾਂ ਨੂੰ ਆਧਾਰ ਬਣਾ ਕੇ ਲੋਕਾਂ ਦੇ ਵਿੱਚ ਜਾਓਗੇ ਔਰ ਵੋਟ ਪ੍ਰਾਪਤ ਕਰਨ ਦਾ ਯਤਨ ਕਰੋਗੇ?
ਮੈਂ ਸਮੁੱਚੇ ਤਰਨਤਾਰਨ ਵਾਸੀਆਂ ਦੇ ਅੱਗੇ ਇੱਕ ਅਪੀਲ ਕਰਦਾ ਕਿ ਤੁਸੀਂ ਸਮੇਂ-ਸਮੇਂ ਦੇ ਨਾਲ ਹਰੇਕ ਪਾਰਟੀ ਨੂੰ ਮੌਕਾ ਦਿੱਤਾ ਤੇ ਅੱਜ ਤਰਨਤਾਰਨ ਦੇ ਵਿੱਚ ਨਗਰ ਕੌਂਸਲ ਕੋਈ ਕਰੀਬ ਚੌਦਾਂ ਪੰਦਰਾਂ ਸਾਲ ਤੋਂ ਬਾਅਦ ਹੋ ਰਹੀ ਹੈ। ਪਿਛਲੇ ਸਮੇਂ ਦੇ ਵਿੱਚ ਚਾਹੇ ਕਾਂਗਰਸ ਦੇ ਟਾਈਮ ਦੀ ਗੱਲ ਕਰ ਲਈਏ, ਚਾਹੇ ਆਮ ਆਦਮੀ ਪਾਰਟੀ ਦੇ ਸਮੇਂ ਦੀ ਗੱਲ ਕਰ ਲਈਏ, ਜੇ ਕਾਂਗਰਸ ਦੇ ਟਾਈਮ ਦੀ ਗੱਲ ਕਰ ਲਈਏ ਤੁਹਾਨੂੰ ਪਤਾ ਕਿ ਰੱਜ ਕੇ ਗਰੀਬ ਲੋਕਾਂ ਦੇ ਨਾਲ ਘਾਣ ਹੋਇਆ। ਚਾਹੇ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਮਕਾਨਾਂ ਦੀ ਗੱਲ ਕਰ ਲਈਏ, ਮੈਂ ਕਿਹੜੇ-ਕਿਹੜੇ ਮੁੱਦਿਆਂ ਦੀ ਗੱਲ ਕਰਾਂ ਕਿਉਂਕਿ ਲੋਕ ਹੁਣ ਬਹੁਤ ਭਲੀ ਭਾਂਤ ਜਾਣ ਚੁੱਕੇ ਨੇ। ਉਹਨਾਂ ਨੇ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਤੇ ਲੋਕਾਂ ਨੇ ਵਿਸ਼ਵਾਸ ਕੀਤਾ ਕਿ ਲੋਕ ਕਹਿੰਦੇ ਨੇ ਅਸੀਂ ਆਮ ਘਰਾਂ ਚੋਂ, ਸਾਨੂੰ ਮੌਕਾ ਦੇ ਦਿਓ, ਅਸੀਂ ਕਾਂਗਰਸ ਦੇ ਟਾਈਮ ਦਾ ਹੋਇਆ ਜਿਹੜਾ ਘੁਟਾਲਾ ਹੈ ਉਹ ਲੋਕਾਂ ਦੀ ਕਚਹਿਰੀ ਦੇ ਵਿੱਚ ਪੇਸ਼ ਕਰਾਂਗੇ। ਤੇ ਤੁਹਾਡੇ ਸਾਹਮਣੇ ਹੀ ਆ, ਕਾਂਗਰਸ ਦਾ ਟਾਈਮ ਵੀ ਨਿਕਲ ਗਿਆ ਤੇ ਜਦੋਂ ਆਮ ਆਦਮੀ ਪਾਰਟੀ ਦਾ ਸਮਾਂ ਆਇਆ, ਇਹਨਾਂ ਲੋਕਾਂ ਨੇ ਤੇ ਪਿਛਲੇ ਲੋਕਾਂ ਨੂੰ ਕੀ ਨਸ਼ਰ ਕਰਨਾ ਸੀ। ਆ ਮੈਂ ਕੱਲ੍ਹ ਇੱਕ ਗੱਲ ਤੋਂ ਹੈਰਾਨ ਸੀ ਕਿ ਜੋ ਪਿਛਲੇ ਟਾਈਮ ਦੇ ਵਿੱਚ ਪਰਿਵਾਰਵਾਦ ਦੀ ਨੀਤੀ ਚੱਲਦੀ ਆਈ ਆ ਤੇ ਆ ਵਾਰਡ ਨੰਬਰ ਤਿੰਨ ਦੇ ਵਿੱਚ ਵੀ ਪਰਿਵਾਰਵਾਦ ਸ਼ੁਰੂ ਹੋ ਗਿਆ। ਇਹਨਾਂ ਨੂੰ ਆਮ ਆਦਮੀ ਪਾਰਟੀ ਨੂੰ ਆਪਣੇ ਯੋਗ ਵਲੰਟੀਅਰ ਹੀ ਨਹੀਂ ਦਿਸੇ ਕਿ ਜਿਹੜੇ ਲੋਕ ਇਹਨਾਂ ਦੇ ਨਾਲ ਚੱਲਦੇ ਰਹੇ ਕਰਦੇ ਰਹੇ ਨੇ। ਤੇ ਵਾਰਡ ਨੰਬਰ ਤਿੰਨ ਦੇ ਵਿੱਚ ਸਤਿਕਾਰਯੋਗ ਉਮੀਦਵਾਰ ਨੇ ਜਿਹੜੇ ਤਰਨਤਾਰਨ ਸ਼ਹਿਰ ਦੇ, ਉਹਨਾਂ ਨੇ ਆਪਣੇ ਪਰਿਵਾਰ ਦੇ ਮੈਂਬਰ ਨੂੰ ਟਿਕਟ ਦਿੱਤੀ। ਤੇ ਲਗਾਤਾਰ ਚਾਹੇ ਡਿਵੈਲਪਮੈਂਟ ਦੀ ਗੱਲ ਕਰੀਏ, ਚਾਹੇ ਲਾਅ ਐਂਡ ਆਰਡਰ ਦੀ ਗੱਲ ਕਰੀਏ, ਚਾਹੇ ਫਿਰੌਤੀਆਂ ਦੀ ਗੱਲ ਕਰੀਏ, ਪਿਛਲੇ ਦਸ ਸਾਲਾਂ ਤੋਂ ਲਗਾਤਾਰ ਘਾਣ ਹੋਈ ਜਾਂਦਾ ਤੇ ਹੁਣ ਤੇ ਤਰਨਤਾਰਨ ਵਰਗਾ ਜਿਹੜਾ ਸ਼ਹਿਰ ਉਹ ਤਾਲਿਬਾਨ ਬਣ ਚੁੱਕਾ। ਮੈਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਅੱਗੇ ਅਪੀਲ ਕਰਦਾ ਕਿ ਪੰਦਰਾਂ ਸਾਲ ਬਾਅਦ ਜਿਹੜੀ ਆ ਸਾਡੀ ਉਹ ਇਲੈਕਸ਼ਨ ਹੋਣ ਜਾ ਰਹੀ ਨਗਰ ਕੌਂਸਲ ਦੀ। ਇੱਕੋ ਇੱਕ ਪਾਰਟੀ ਆ ਭਾਰਤੀ ਜਨਤਾ ਪਾਰਟੀ, ਜਿਹੜੀ ਕਹਿਣੀ ਕਰਨੀ ਦੀ ਤੁਹਾਡੇ ਸਾਹਮਣੇ ਆ। ਜਿੱਥੇ ਜਿੱਥੇ ਵੀ ਲੋਕਾਂ ਨੇ ਭਾਰਤੀ ਜਨਤਾ ਪਾਰਟੀ ਨੂੰ ਸੇਵਾ ਕਰਨ ਦਾ ਮੌਕਾ ਦਿੱਤਾ, ਉਹਨਾਂ ਸੂਬਿਆਂ ਦੀ ਭਾਰਤੀ ਜਨਤਾ ਪਾਰਟੀ ਨੇ ਨੁਹਾਰ ਬਦਲ ਕੇ ਰੱਖ। ਮੈਨੂੰ ਆਸ ਹੈ ਕਿ ਇਸ ਵਾਰ ਇਸ ਪਵਿੱਤਰ ਧਰਤੀ ਦੀ ਲੋਕ ਭਾਰਤੀ ਜਨਤਾ ਪਾਰਟੀ ਨੂੰ ਸੇਵਾ ਕਰਨ ਦਾ ਮੌਕਾ ਦੇਣਗੇ। ਮੈਂ ਅਪੀਲ ਕਰਦਾ ਤਰਨਤਾਰਨ ਸ਼ਹਿਰ ਵਾਸੀਆਂ ਦੇ ਅੱਗੇ ਕਿ ਤੁਸੀਂ ਸਮੇਂ-ਸਮੇਂ ਦੇ ਨਾਲ ਸਾਰੀਆਂ ਪਾਰਟੀਆਂ ਨੂੰ ਮੌਕਾ ਦਿੱਤਾ ਤੇ ਅੱਜ ਦੇਸ਼ ਦੀ ਸਭ ਤੋਂ ਵੱਡੀ ਪਾਰਟੀ ਪਹਿਲੀ ਵਾਰ ਕਮਲ ਦੇ ਫੁੱਲ ਤੇ ਸ਼ਹਿਰ ਦੇ ਵਿੱਚ ਜਿਹੜੀ ਉਹ ਉਮੀਦਵਾਰ ਚੋਣ ਲੜਨ ਜਾ ਰਹੇ ਆ। ਤੇ ਮੇਰੀ ਬੇਨਤੀ ਹੈ ਸਮੁੱਚੇ ਤਰਨਤਾਰਨ ਸ਼ਹਿਰੀਆਂ ਦੇ ਸਤਿਕਾਰਯੋਗ ਵੋਟਰਾਂ ਅੱਗੇ ਕਿ ਜੇ ਤੁਸੀਂ ਚਾਹੁੰਦੇ ਹੋ ਕਿ ਗੈਂਗਸਟਰਵਾਦ ਖਤਮ ਹੋਵੇ, ਨਸ਼ਾ ਖਤਮ ਹੋਵੇ, ਫਿਰੌਤੀਆਂ ਮੰਗਣ ਵਾਲਿਆਂ ਨੂੰ ਸਜ਼ਾਵਾਂ ਦਿੱਤੀਆਂ ਜਾਣ, ਪਵਿੱਤਰ ਧਰਤੀ ਦੀ ਡਿਵੈਲਪਮੈਂਟ ਹੋਵੇ, ਖਾਸ ਕਰ ਗਰੀਬ ਲੋਕਾਂ ਨੂੰ ਕੇਂਦਰ ਵੱਲੋਂ ਆ ਰਹੀਆਂ ਸਹੂਲਤਾਂ ਸਿੱਧੀਆਂ ਮਿਲ ਸਕਣ, ਤੇ ਮੇਰੀ ਅਪੀਲ ਆ ਕਿ ਦੋ ਮਾਰਚ ਵਾਲੇ ਦਿਨ ਇੱਕ ਇੱਕ ਵੋਟ ਹੈ ਜਿਹੜੀ ਉਹ ਭਾਰਤੀ ਜਨਤਾ ਪਾਰਟੀ ਦੇ ਕਮਲ ਦੇ ਫੁੱਲ ਅੱਗੇ ਦਬਾ ਕੇ ਭਾਰਤੀ ਜਨਤਾ ਪਾਰਟੀ ਨੂੰ ਜਿਤਾ ਕੇ ਇੱਥੋਂ ਭਾਰਤੀ ਜਨਤਾ ਪਾਰਟੀ ਦਾ ਪ੍ਰਧਾਨ ਬਣਾ ਕੇ ਅਸੀਂ ਪ੍ਰਦੇਸ਼ ਨੂੰ ਤੇ ਕੇਂਦਰ ਨੂੰ ਭੇਜੀਏ, ਤਾਂ ਕਿ ਜੋ ਪਿਛਲੇ ਸਮੇਂ ਦਾ ਕਾਰਜਕਾਲ ਦੀ ਗੱਲ ਕਰੀਏ ਕਿ ਪਿਛਲੇ ਸਮੇਂ ਦੀ ਚਾਹੇ ਡਿਵੈਲਪਮੈਂਟ ਦੀ ਗੱਲ ਹੈ, ਹਾਲਾਤਾਂ ਦੀ ਗੱਲ ਹੈ, ਕਿ ਭਾਰਤੀ ਜਨਤਾ ਪਾਰਟੀ ਇਹਨਾਂ ਤੇ ਨੱਥ ਪਾ ਸਕੇ ਤੇ ਪਵਿੱਤਰ ਧਰਤੀ ਦੀ ਜਿਹੜੀ ਉਹ ਡਿਵੈਲਪਮੈਂਟ ਕਰਾ ਸਕੇ।
ਜਦੋਂ ਆਮ ਆਦਮੀ ਪਾਰਟੀ ਹੋਂਦ ਵਿੱਚ ਆਈ, ਉਸੇ ਵਕਤ ਨਗਰ ਕੌਂਸਲ ਤਰਨਤਾਰਨ ਦਾ ਕਰੋੜਾਂ ਰੁਪਏ ਦਾ ਘਪਲਾ ਸਾਹਮਣੇ ਲਿਆਂਦਾ ਜਾਂਦਾ। ਨਗਰ ਕੌਂਸਲ ਤਰਨਤਾਰਨ ਪੰਜਾਬ ਭਰ ਦੇ ਲੋਕ ਬੜੇ ਬੇਸਬਰੀ ਨਾਲ ਉਡੀਕ ਕਰ ਰਹੇ ਨੇ ਕਿ ਉਸ ਘਪਲੇ ਦਾ ਕੀ ਬਣਿਆ। ਸੱਤ ਕਰੋੜ ਰੁਪਇਆ ਘਪਲੇਬਾਜ਼ਾਂ ਵੱਲੋਂ ਨਗਰ ਕੌਂਸਲ ਦੇ ਖਾਤੇ ਦੇ ਵਿੱਚ ਵਾਪਸ ਵੀ ਭੇਜਿਆ ਗਿਆ, ਪਰ ਉਸ ਤੋਂ ਬਾਅਦ ਇਹ ਮੁੱਦਾ ਜਿਹੜਾ ਆ ਬਿਲਕੁਲ ਹੀ ਸ਼ਾਂਤ ਹੋ ਜਾਂਦਾ ਹੈ, ਕੋਈ ਕਾਰਵਾਈ ਨਹੀਂ ਕੀਤੀ ਜਾਂਦੀ। ਇਹ ਕਿਹਾ ਜਾਂਦਾ ਹੈ ਕਿ ਇਸ ਮਾਮਲੇ ਦੇ ਉੱਪਰ ਕਾਰਵਾਈ ਚੱਲ ਰਹੀ ਹੈ, ਪਰ ਨਤੀਜੇ ਸਾਹਮਣੇ ਨਹੀਂ ਅਜੇ ਤੱਕ ਆਉਂਦੇ। ਤੁਹਾਡੀ ਜੇਕਰ ਪਾਰਟੀ ਨਗਰ ਕੌਂਸਲ ਤਰਨਤਾਰਨ ਦੇ ਵਿੱਚ ਕਾਬਜ਼ ਹੁੰਦੀ ਹੈ ਤਾਂ ਫਿਰ ਕੀ ਤੁਹਾਡੇ ਵੱਲੋਂ ਇਸ ਮਸਲੇ ਨੂੰ ਉਠਾਇਆ ਜਾਏਗਾ?
ਮੈਂ ਤੁਹਾਡੇ ਮਾਧਿਅਮ ਰਾਹੀਂ ਸਮੁੱਚੇ ਤਰਨਤਾਰਨ ਵਾਸੀਆਂ ਨੂੰ ਅਪੀਲ ਕਰਦਾ ਕਿ ਤੁਸੀਂ ਇਸ ਵਾਰ ਭਾਰਤੀ ਜਨਤਾ ਪਾਰਟੀ ਦੇ ਕੌਂਸਲਰ ਜਿਤਾ ਕੇ ਤੁਸੀਂ ਪ੍ਰਧਾਨ ਬਣਾ ਦਿਓ। ਪਿਛਲੇ ਸਮੇਂ ਦੇ ਦੌਰਾਨ ਚਾਹੇ ਘੁਟਾਲਿਆਂ ਦੀ ਗੱਲ ਕਰੀਏ, ਚਾਹੇ ਸ਼ਹਿਰ ਦੇ ਅੰਦਰ ਲਾਅ ਐਂਡ ਆਰਡਰ ਦੀ ਗੱਲ ਕਰੀਏ, ਚਾਹੇ ਨਸ਼ੇ ਦੀ ਗੱਲ ਕਰੀਏ, ਚਾਹੇ ਗੈਂਗਸਟਰਵਾਦ ਦੀ ਗੱਲ ਕਰੀਏ, ਲੋਕ ਇੱਕ ਵਾਰੀ ਸਾਨੂੰ ਮੌਕਾ ਦੇ ਦੇਣ। ਲੋਕਾਂ ਦੇ ਇੱਕ ਇੱਕ ਦੁੱਖ ਦਰਦ ਨੂੰ ਸਮਝਦੇ ਹੋਇਆਂ ਹਰੇਕ ਆਵਾਜ਼ ਨੂੰ ਪਹਿਲ ਦੇ ਆਧਾਰ ਦੇ ਉੱਤੇ ਉਹਨਾਂ ਤੇ ਕੰਮ ਵੀ ਕਰਾਂਗੇ ਤੇ ਪਿਛਲੇ ਸਮੇਂ ਦੇ ਵਿੱਚ ਖਾਸ ਕਰ ਗਰੀਬਾਂ ਦੇ ਨਾਲ ਜਿਹੜੇ ਹੋਏ ਕੇਂਦਰ ਵੱਲੋਂ ਆਏ ਪੈਸੇ ਦਾ ਜਿਹੜਾ ਇੱਕ ਇੱਕ ਪੈਸੇ ਦਾ ਜਿਹੜਾ ਹਿਸਾਬ ਕਿਤਾਬ ਆ, ਉਹ ਵੀ ਇਹਨਾਂ ਲੋਕਾਂ ਕੋ ਕੱਢ ਕੇ ਸਾਹਮਣੇ ਲਿਆਂਦਾ ਜਾਊਗਾ ਤੇ ਲੋਕਾਂ ਨੂੰ ਜਿਹੜਾ ਉਹ ਵਿਸ਼ਵਾਸ ਦਿਵਾਇਆ ਜਾਊ।
ਅਖੀਰ ਦੇ ਵਿੱਚ ਇਹ ਦੱਸ ਦਿਓ ਕਿ ਤਰਨਤਾਰਨ ਦੇ ਵਿੱਚ ਟ੍ਰੈਫਿਕ ਦੀ ਸਮੱਸਿਆ ਤੋਂ ਜਿਹੜੇ ਨੇ ਲੋਕ ਪਰੇਸ਼ਾਨ ਨੇ, ਤੁਹਾਡੇ ਵੱਲੋਂ ਬਣਦਿਆਂ ਸਾਰ ਕਿਹੋ ਜਿਹਾ ਉਪਰਾਲਾ ਕੀਤਾ ਜਾਵੇਗਾ?
ਬੜੀਆਂ ਮੁਸ਼ਕਲਾਂ ਨੇ ਜੀ, ਚਾਹੇ ਤੁਸੀਂ ਡੰਪ ਦੀ ਗੱਲ ਕਰ ਲਓ, ਚਾਹੇ ਟ੍ਰੈਫਿਕ ਦੀ ਗੱਲ ਕਰ ਲਓ। ਮੈਂ ਪਹਿਲਾਂ ਵੀ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ, ਤੁਹਾਡੇ ਨਾਲ ਸ਼ਬਦਾਂ ਦੀ ਸਾਂਝ ਪਾ ਚੁੱਕਾ ਕਿ ਗੁਰੂ ਕਿਰਪਾ ਕਰੇ, ਦੇਸ਼ ਦੀ ਸਭ ਤੋਂ ਵੱਡੀ ਪਾਰਟੀ ਹੈ, ਸਮੁੱਚੇ ਵੋਟਰ ਸਪੋਰਟਰ ਤਰਨਤਾਰਨ ਦੇ ਸ਼ਹਿਰ ਦੇ ਵਾਸੀ ਸਾਡੇ ਤੇ ਵਿਸ਼ਵਾਸ ਕਰ, ਜੋ ਵੀ ਉਹਨਾਂ ਦੀਆਂ ਮੁਸ਼ਕਲਾਂ ਨੇ, ਚਾਹੇ ਟ੍ਰੈਫਿਕ ਦੀ ਮੁਸ਼ਕਲ ਹੈ, ਚਾਹੇ ਤਰਨਤਾਰਨ ਦੇ ਸ਼ਹਿਰ ਦੇ ਅੰਦਰ ਫਿਰ ਮੈਂ ਗੱਲ ਕਰਦਾ ਨਸ਼ੇ ਦੀ, ਗੈਂਗਸਟਰਵਾਦ ਦੀ, ਡਿਵੈਲਪਮੈਂਟ ਦੀ ਮੁਸ਼ਕਲ, ਇੱਕ ਇੱਕ ਮਸਲੇ ਨੂੰ ਜਿੰਨੀ ਜਲਦੀ ਹੋ ਸਕਿਆ ਕੇਂਦਰ ਦੇ ਧਿਆਨ ਦੇ ਵਿੱਚ ਦਾਸ ਤੁਹਾਡਾ ਭਰਾ ਕੇਂਦਰ ਦੇ ਧਿਆਨ ਦੇ ਵਿੱਚ ਲਿਆ ਕੇ ਇੱਕ ਇੱਕ ਮਸਲੇ ਨੂੰ ਛੇਤੀ ਤੋਂ ਛੇਤੀ ਜਿਹੜਾ ਅਸੀਂ ਹੱਲ ਕਰਾਉਣ ਦੀ ਕੋਸ਼ਿਸ਼ ਕਰਾਂਗੇ।
ਅਖੀਰ ਦੇ ਵਿੱਚ ਸਵਾਲ ਮੈਨੂੰ ਵਿਸਰ ਗਿਆ ਸੀ, ਅਖੀਰ ਦੇ ਵਿੱਚ ਸਵਾਲ ਹੈ ਕਿ ਅੱਜ ਤੋਂ ਪਹਿਲਾਂ ਜਦੋਂ ਵੀ ਭਾਰਤੀ ਜਨਤਾ ਪਾਰਟੀ ਚੋਣਾਂ ਲਈ ਉੱਠੀ ਹੈ ਤਰਨਤਾਰਨ ਦੇ ਵਿੱਚ ਉਮੀਦਵਾਰ ਨਹੀਂ ਮਿਲਦੇ ਰਹੇ। ਇਸ ਵਾਰ ਬੜੀ ਵੱਡੇ ਪੱਧਰ ਦੇ ਉੱਤੇ ਤੁਸੀਂ ਉਮੀਦਵਾਰ ਵੀ ਜਿਹੜੇ ਐਲਾਨ ਕੀਤੇ ਆ ਔਰ ਲੋਕ ਵੀ ਤੁਹਾਡਾ ਸਾਥ ਦੇ ਰਹੇ ਆ।
ਮੈਂ ਧੰਨਵਾਦ ਕਰਦਾ ਸਮੁੱਚੇ ਤਰਨਤਾਰਨ ਸ਼ਹਿਰ ਵਾਸੀਆਂ ਦਾ। ਮੈਂ ਪਹਿਲਾਂ ਵੀ ਬੇਨਤੀ ਕੀਤੀ ਕਿ ਮੈਂ ਸਮੁੱਚੀ ਟੀਮ ਅੱਗੇ ਮੇਰਾ ਸਿਰ ਝੁਕਦਾ ਹੈ ਭਾਰਤੀ ਜਨਤਾ ਪਾਰਟੀ, ਜਿਹੜੇ ਪਿਛਲੇ ਦੋ ਢਾਈ ਸਾਲਾਂ ਤੋਂ ਜਦੋਂ ਤੋਂ ਵੀ ਦਾਸ ਨੂੰ ਸੇਵਾ ਮਿਲੀ ਹੈ, ਮੇਰੇ ਸਮੁੱਚੇ ਸਾਥੀਆਂ ਨੇ ਕਦੀ ਦਿਨ ਨਹੀਂ ਵੇਖਿਆ, ਕਦੀ ਰਾਤ ਨਹੀਂ ਵੇਖੀ, ਕੋਸ਼ਿਸ਼ ਕੀਤੀ ਹੈ ਕਿ ਹਰੇਕ ਦੇ ਦੁੱਖ ਸੁੱਖ ਦੇ ਭਾਈਵਾਲ ਬਣ ਸਕੀ। ਤੇ ਉਸੇ ਲੜੀ ਦੇ ਤਹਿਤ ਜਦਾਂ ਹੀ ਨਗਰ ਕੌਂਸਲ ਦੀਆਂ ਚੋਣਾਂ ਦਾ ਬਿਗਲ ਵੱਜਾ ਤੇ ਲੋਕਾਂ ਨੇ ਆਪ ਮੁਹੂਰੇ ਹੋ ਕੇ ਹਰੇਕ ਵਾਰਡ ਦੇ ਵਿੱਚੋਂ ਜਿਹਨੂੰ ਲੋਕ ਚਾਹੁੰਦੇ ਸੀ ਉਸ ਉਮੀਦਵਾਰ ਨੂੰ ਪਾਰਟੀ ਦੇ ਧਿਆਨ ਦੇ ਵਿੱਚ ਦਿੱਤਾ। ਤੇ ਲੋਕਾਂ ਦੇ ਵਿੱਚ ਉਸ ਦਿਨ ਮੈਂ ਖੁਸ਼ੀ ਮਹਿਸੂਸ ਕਰਦਾ ਸੀ ਕਿ ਲੋਕਾਂ 'ਚ ਇੱਕ ਚਾਅ ਸੀ ਕਿ ਅਸੀਂ ਪਹਿਲੀ ਵਾਰ ਜਿਹੜੀ ਨਗਰ ਕੌਂਸਲ ਦੇ ਵਿੱਚ ਕਮਲ ਦੇ ਫੁੱਲ ਤੇ ਵੋਟ ਪਾਉਣ ਜਾ ਰਹੇ ਹਾਂ।
ਤੇ ਕਾਫੀ ਲੋਕਾਂ ਨੇ ਆਪਣੀਆਂ ਖਾਹਿਸ਼ਾਂ ਵੀ ਰੱਖੀਆਂ, ਦੱਸਿਆ ਵੀ ਤੇ ਖੁਸ਼ੀ ਵੀ ਜ਼ਾਹਰ ਕੀਤੀ। ਤੇ ਜਿਨ੍ਹਾਂ ਨੂੰ ਲੋਕ ਯੋਗ ਉਮੀਦਵਾਰ ਸਮਝਦੇ ਸੀ, ਉਹ ਉਮੀਦਵਾਰ ਪਾਰਟੀ ਦੇ ਧਿਆਨ ਦੇ ਵਿੱਚ ਲਿਆਂਦੇ ਤੇ ਪਾਰਟੀ ਨੂੰ ਵਿਸ਼ਵਾਸ ਵੀ ਦਿਵਾਇਆ ਕਿ ਤੁਸੀਂ ਸਾਨੂੰ ਮੌਕਾ ਦੇ ਦਿਓ, ਅਸੀਂ ਜਿੱਤ ਕੇ ਜਿੱਥੇ ਆਪਣੇ ਇਲਾਕੇ ਦੇ ਦੁੱਖ ਸੁੱਖ ਦੇ ਭਾਈਵਾਲ ਬਣਾਂਗੇ, ਉੱਥੇ ਪਾਰਟੀ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਹਮੇਸ਼ਾ ਹੀ ਚੱਲਦੇ ਰਵਾਂਗੇ। ਤੇ ਤੁਹਾਡੇ ਸਾਹਮਣੇ ਹੀ ਹੈ ਜੀ, ਲੋਕਾਂ 'ਚ ਚਾਅ ਬਣ ਚੁੱਕਾ, ਮਾਹੌਲ ਬਣ ਚੁੱਕਾ। ਕਈਆਂ ਨੂੰ ਉਮੀਦਵਾਰ ਹੀ ਨਹੀਂ ਮਿਲੇ, ਕਈਆਂ ਨੂੰ, ਕਈਆਂ ਪਾਰਟੀਆਂ ਨੂੰ, ਲੋਕਾਂ ਨੂੰ ਉਮੀਦਵਾਰ ਹੀ ਨਹੀਂ ਮਿਲੇ। ਤੇ ਜੇ ਚਾਅ ਸੀ, ਲੋਕਾਂ ਦੇ ਮਨ ਬਣਾ ਚੁੱਕੇ ਆ ਕਿ ਅਸੀਂ ਇਸ ਵਾਰੀ ਭਾਰਤੀ ਜਨਤਾ ਪਾਰਟੀ ਨੂੰ ਸੇਵਾ ਦਾ ਮੌਕਾ ਦੇਣਾ ਨਗਰ ਕੌਂਸਲ ਦੇ ਵਿੱਚ, ਤੇ ਤੁਹਾਡੇ ਸਾਹਮਣੇ ਹੀ ਹੈ ਜੀ, ਜਿੱਥੇ ਕਈ ਲੋਕਾਂ ਨੂੰ ਉਮੀਦਵਾਰ ਨਹੀਂ ਮਿਲੇ ਤੇ ਭਾਰਤੀ ਜਨਤਾ ਪਾਰਟੀ ਕੋਲ ਲੜੀਵਾਰ ਲੋਕ ਜੁੜਦੇ ਜਾ ਰਹੇ।
ਆਪਣੇ ਉਮੀਦਵਾਰ ਜਿਹੜੇ ਤੇਈ ਨੇ, ਉਹਨਾਂ ਨੂੰ ਕੁਝ ਕਹਿਣਾ ਚਾਹੋਗੇ?
ਮੈਂ ਸਮੁੱਚੇ ਭਾਰਤੀ ਜਨਤਾ ਪਾਰਟੀ ਦੇ ਜਾਂਬਾਜ਼ ਸਿਪਾਹੀਆਂ ਦਾ, ਉਮੀਦਵਾਰਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਇਹ ਅਪੀਲ ਕਰਦਾ ਕਿ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਬਹੁਤ ਸੂਝਵਾਨ ਨੇ, ਕੇਡਰ ਬੇਸ ਪਾਰਟੀ ਹੈ, ਹਮੇਸ਼ਾ ਹੀ ਵਰਕਰਾਂ ਦੇ ਮਾਣ ਸਤਿਕਾਰ ਨੂੰ ਇਹ ਬਹਾਲ ਰੱਖਣ ਵਾਲੀ ਪਾਰਟੀ ਹੈ। ਮੈਂ ਤੁਹਾਡੇ ਮਾਧਿਅਮ ਰਾਹੀਂ ਇੱਕੋ ਹੀ ਅਪੀਲ ਬੇਨਤੀ ਕਰਦਾ ਕਿ ਲੋਕ ਤੁਹਾਡੇ ਨਾਲ ਨੇ, ਭਾਰਤੀ ਜਨਤਾ ਪਾਰਟੀ ਨੂੰ ਪਿਆਰ ਕਰਦੇ ਨੇ। ਤੁਸੀਂ ਹਮੇਸ਼ਾ ਹੀ ਭਾਰਤੀ ਜਨਤਾ ਪਾਰਟੀ ਦੇ ਦਿਨ ਰਾਤ ਕੱਦ ਨੂੰ ਵਧਾਉਣ ਵਾਸਤੇ ਪਿਛਲੇ ਲੰਬੇ ਸਮੇਂ ਤੋਂ ਯਤਨ ਵੀ ਕੀਤੇ ਆ। ਤੇ ਮੈਂ ਉਮੀਦਵਾਰਾਂ ਨੂੰ ਕਿ ਇਹਨਾਂ ਇਲੈਕਸ਼ਨਾਂ ਦੇ ਦਰਮਿਆਨ ਹਰੇਕ ਵੋਟਰ ਦੇ ਨਾਲ ਤੁਸੀਂ ਰਾਬਤਾ ਕਾਇਮ ਕਰੋ, ਹਰੇਕ ਵੋਟਰ ਨੂੰ ਪਿਆਰ ਦੇ ਨਾਲ ਪਿਛਲੇ ਲਗਾਤਾਰ ਪੰਦਰਾਂ ਸਾਲਾਂ ਤੋਂ ਦੇਸ਼ ਦੇ ਪ੍ਰਧਾਨ ਮੰਤਰੀ ਕੀ ਕੁਝ ਸੋਚ ਰਹੇ ਨੇ ਕਿ ਕਿੱਦਾਂ ਅਸੀਂ ਆਪਣੇ ਪੰਜਾਬ ਨੂੰ ਦੁਬਾਰਾ ਰੰਗਲਾ ਪੰਜਾਬ ਬਣਾਉਣਾ, ਇੱਕ ਇੱਕ ਵੋਟਰ ਤੱਕ ਭਾਰਤੀ ਜਨਤਾ ਪਾਰਟੀ ਦੀ ਰੀਤੀ ਨੀਤੀ ਨੂੰ ਇੱਕ ਇੱਕ ਵੋਟਰ ਤੱਕ ਦੱਸਣ ਦੀ ਕੋਸ਼ਿਸ਼ ਕਰੋ। ਇਹਨਾਂ ਦੇ ਨਾਲ ਹੀ ਲੋਕ ਜਿਹੜੇ ਉਹ ਹੁਣ ਤਿਆਰ ਬੈਠੇ ਨੇ, ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰਾਂ ਨੂੰ ਪਿਆਰ ਕਰਦੇ ਨੇ ਕਿਉਂਕਿ ਬੜੇ ਸੂਝਵਾਨ ਉਮੀਦਵਾਰ ਨੇ। ਸਾਰਿਆਂ ਨੂੰ ਪਿਆਰ ਸਤਿਕਾਰ ਦੇ ਸਹਿਤ ਦੋ ਮਾਰਚ ਵਾਲੇ ਦਿਨ ਇੱਕ ਇੱਕ ਵੋਟ ਜਿਹੜੀ ਆ ਉਹ ਕਮਲ ਤੇ ਫੁੱਲ ਦੇ ਪਾਉਣ ਦੇ ਉੱਤੇ ਸੰਬੰਧਿਤ ਸਾਰੇ ਲੋਕਾਂ ਨੂੰ, ਵੋਟਰਾਂ ਸਪੋਰਟਰਾਂ ਨੂੰ ਅਪੀਲ ਕਰੋ।
ਸਾਡੇ ਨਾਲ ਗੱਲਬਾਤ ਕਰਨ ਲਈ ਧੰਨਵਾਦ ਹੈ ਸੋ ਦੋਸਤੋ, ਇਹ ਸਨ ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਸਰਦਾਰ ਹਰਜੀਤ ਸਿੰਘ ਸੰਧੂ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ।
ਤੁਹਾਡਾ ਵੀ ਬਹੁਤ ਬਹੁਤ।
ਇਹ ਆਉਣ ਵਾਲਾ ਸਮਾਂ ਦੱਸੇਗਾ ਕਿ ਲੋਕ ਇਹਨਾਂ ਨੂੰ ਕਿਸ ਤਰੀਕੇ ਦਾ ਫਤਵਾ ਦਿੰਦੇ ਨੇ।